ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਕਾਂਗਰਸ ਦੇ ਵਿੱਚ ਰੋਜ਼ਾਨਾ ਨਵਾਂ ਕਲੇਸ਼ ਸਾਹਮਣੇ ਆ ਜਾਂਦਾ, ਜਾਂ ਕਹਿ ਲਓ ਕਿ ਪੰਜਾਬ ਕਾਂਗਰਸ ਦਾ ਕਾਟੋ ਕਲੇਸ਼ ਜਿਹੜਾ ਉਹ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਹੁਣ ਸਵਾਲ ਵੱਡਾ ਹੈ ਕਿ ਪਿਛਲੇ ਦਿਨੀ ਜਿਹੜੀ ਪੰਜਾਬ ਕਾਂਗਰਸ ਦੇ ਦਫ਼ਤਰ ਵਿਖੇ ਭੁਪੇਸ਼ ਬਘੇਲ ਦੀ ਅਗਵਾਈ ਦੇ ਵਿੱਚ ਇੱਕ ਅਹਿਮ ਮੀਟਿੰਗ ਹੋਈ, ਉਸ ਮੀਟਿੰਗ ਤੋਂ ਬਾਅਦ ਇੱਕ ਨਵੀਂ ਚਰਚਾ ਛਿੜ ਗਈ ਹੈ। ਚਰਚਾ Charanjit Singh Channi ਨੂੰ ਲੈ ਕੇ ਹੈ। ਕੱਲ ਤੋਂ ਹੀ ਲਗਾਤਾਰ ਮੀਡੀਆ ਦੇ ਇੱਕ ਸੈਕਸ਼ਨ ਦੇ ਵਿੱਚ ਇਹ ਚਰਚਾ ਹੈ ਕਿ Charanjit Singh Channi ਨੇ ਧਮਕੀ ਦੇ ਦਿੱਤੀ ਹੈ। ਉਹਨਾਂ ਨੇ ਕਹਿਤਾ ਕਿ ਮੈਂ ਸਿਆਸਤ ਛੱਡ ਦੂੰਗਾ। ਕਈ ਅਖਬਾਰਾਂ ਤੇ ਕਈ ਚੈਨਲਾਂ ਦੇ ਵਿੱਚ ਤੇ ਇਹ ਤੱਕ ਕਹਿ ਦਿੱਤਾ ਗਿਆ ਕਿ ਮੈਂ ਕਾਂਗਰਸ ਛੱਡ ਦੂੰਗਾ। ਪਰ ਦਰਅਸਲ ਹੋਇਆ ਕੀ ਉੱਥੇ? ਜਾਂ ਇਹ ਖਬਰ ਵੀ ਸਿਰਫ ਤੇ ਸਿਰਫ ਸਲੀਪਰ ਸੈਲਸ ਵੱਲੋਂ ਪਲਾਂਟ ਕੀਤੀ ਗਈ? ਬਹੁਤ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੂੰਗਾ ਕਿ ਆਖਿਰਕਾਰ ਭੁਪੇਸ਼ ਬਘੇਲ ਦੀ ਮੌਜੂਦਗੀ ਦੇ ਵਿੱਚ ਉੱਥੇ ਕੀ ਹੋਇਆ, ਕਿਹਨੇ ਕੀ ਕਿਹਾ, ਉਸ ਤੋਂ ਬਾਅਦ ਕਿਹਦੇ ਬਾਅਦ ਵਿਵਾਦ ਸ਼ੁਰੂ ਹੋਇਆ, ਕਿਹਨੇ ਕੀ ਕਿਹਾ ਔਰ ਉਸ ਤੋਂ ਬਾਅਦ ਅਖਬਾਰਾਂ ਦੇ ਵਿੱਚ ਕੀ ਨਿਕਲ ਕੇ ਆਇਆ। ਬਹੁਤ ਅਹਿਮ ਜਾਣਕਾਰੀ ਹੈ, ਜਾਂ ਕਹਿ ਲਓ ਕਿ ਇਹ ਵੀ ਕੁਝ ਪਹਿਲੇ ਵਾਲੇ ਮਸਾਲੇ ਦੀ ਤਰ੍ਹਾਂ ਇੱਕ ਮਸਲਾ ਹੈ ਜੋ ਅਖਬਾਰਾਂ ਨੂੰ, ਚੈਨਲਾਂ ਨੂੰ ਪਰੋਸਿਆ ਗਿਆ ਔਰ ਕਿਹਦੇ ਕਹਿਣ ਤੇ ਪਰੋਸਿਆ ਗਿਆ ਔਰ ਕਿਹਦੀ ਇਮੇਜ ਖਰਾਬ ਕਰਨ ਲਈ ਪਰੋਸਿਆ ਗਿਆ, ਇਹ ਸਭ ਤੋਂ ਵੱਡਾ ਸਵਾਲ ਹੈ। ਕਾਂਗਰਸ ਦੇ ਨਾ ਦਫ਼ਤਰ ਦੇ ਵਿੱਚ ਜਦੋਂ ਇਹ ਮੀਟਿੰਗ ਹੋਈ ਹੈ, ਕੋਈ ਇਹ ਤੇ ਨਹੀਂ ਕਿ 5-7 ਬੰਦੇ ਉੱਥੇ ਮੌਜੂਦ ਸੀਗੇ। ਜਿਹੜੇ ਲੋਕ ਕਿਸੇ ਦੇ ਕਹਿਣ ਤੇ, ਯਾਨੀ ਕਿ Congress party ਦੇ ਇੱਕ ਵੱਡੇ ਲੀਡਰ ਦੇ ਕਹਿਣ ਤੇ, ਚਾਹੇ ਉਹ ਚੰਨੀ ਦੀ ਵੀਡੀਓ ਪਾਰਟੀ ਦਫ਼ਤਰ ਦੇ ਵਿੱਚ ਬੋਲਦਿਆਂ ਦੀ ਵਾਇਰਲ ਹੋਈ, ਕਿਵੇਂ ਉਹ ਪੰਜਾਬ ਦੇ ਚੈਨਲਾਂ ਤੱਕ ਪਹੁੰਚੀ, ਜਾਂ ਕਹਿ ਲਓ ਕਿ ਕਿਵੇਂ ਉਹ ਆਮ ਆਦਮੀ ਪਾਰਟੀ ਦੇ ਲੀਡਰਾਂ ਤੱਕ ਪਹੁੰਚੀ ਜਿਨ੍ਹਾਂ ਨੇ ਪੰਜਾਬ ਦੇ ਚੈਨਲਾਂ ਤੱਕ ਪਹੁੰਚਾਈ। ਉਹ ਵੀ ਤਿੰਨ ਲਾਈਨ ਛੱਡ ਕੇ ਚੌਥੀ ਲਾਈਨ 'ਚ ਬੈਠੇ ਸੀ, ਤਿੰਨ ਲਾਈਨ ਛੱਡ ਕੇ। ਮੇਰੀ ਗੱਲ ਸੁਣਦੇ ਹੋਣਗੇ ਤਾਂ ਉਹਨਾਂ ਨੂੰ ਇਹ ਵੀ ਦੱਸ ਦਈਏ ਕਿ ਤਿੰਨ ਕੁਰਸੀਆਂ ਦੀ ਲਾਈਨ ਛੱਡ ਦੋ ਤੇ ਚੌਥੀ ਤੁਸੀਂ ਵੀ ਬੈਠੇ ਸੀ ਉੱਥੇ ਜੋ ਕੁਝ ਹੋਇਆ। ਖੈਰ, ਮਸਲੇ ਤੇ ਆਨਾ ਮੈਂ, ਬਹੁਤਾ ਜ਼ਿਆਦਾ ਨਹੀਂ। ਔਰ ਜਿਵੇਂ ਸਟੇਜ ਹੈ ਨਾ, ਇੱਧਰਲੀ ਤੀਜੀ ਲਾਈਨ ਤੇ ਚੌਥੀ ਲਾਈਨ ਤੇ ਬੈਠੇ ਸੀ। ਚਲੋ ਅੱਗੇ ਵਧਨੇ ਆ ਤੇ ਗੱਲ ਕਰਨੇ ਆ। ਹੋਇਆ ਕੀ ਹੈ ਕਿ Charanjit Singh Channi ਨੇ ਜਦੋਂ ਉੱਥੇ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਜੀ ਪੁਰਾਣੇ ਕੁਝ ਬਿਆਨਾਂ ਕਰਕੇ ਬਹੁਤ ਵਿਵਾਦ ਹੋਇਆ ਔਰ ਖਾਸ ਤੌਰ ਤੇ ਰਾਜਾ ਵੜਿੰਗ ਨੇ ਜੋ ਬਿਆਨ ਦਿੱਤੇ ਤਰਨ ਤਾਰਨ ਜ਼ਿਮਨੀ ਚੋਣ ਵੇਲੇ, ਉਹਦੇ ਕਰਕੇ ਐਸਸੀ ਭਾਈਚਾਰੇ 'ਚ ਕਾਫੀ ਨਾਰਾਜ਼ਗੀ ਸੀ ਔਰ ਇਸ ਕਰਕੇ ਮੈਂ ਉਸ ਡੈਮੇਜ ਨੂੰ ਕੰਟਰੋਲ ਕਰਨ ਦੇ ਲਈ ਮੈਂ ਮੀਟਿੰਗ ਦੇ ਵਿੱਚ, ਜਾਂ ਕਹਿ ਲਓ ਕਿ ਉਸ ਦਿਨ ਜਿਹੜੀ ਮੀਟਿੰਗ ਹੋਈ ਸੀ ਉੱਥੇ ਇਹ ਗੱਲ ਕੀਤੀ ਕਿ ਬਈ ਐਸਸੀ ਸਮਾਜ ਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਹੈ, ਸੋ that ਕਿ ਉਹ ਡੈਮੇਜ ਕੰਟਰੋਲ ਹੋ ਸਕੇ, ਕਿਉਂਕਿ ਉਹਨਾਂ ਨੂੰ ਮੈਂ ਤੇ ਪੁੱਛਣਾ ਹੈ, ਮੈਂ ਤੇ ਉਹਨਾਂ ਦੇ ਵਿਚਕਾਰ ਜਾਣਾ ਹੈ।
ਐਸਸੀ ਭਾਈਚਾਰੇ 'ਚ। ਪਰ ਸਵਾਲ ਵੱਡਾ ਹੈ ਕਿ ਪਾਰਟੀ ਪਲੇਟਫਾਰਮ ਤੇ ਜੋ ਮੈਂ ਗੱਲ ਕਹੀ, ਮੈਂ ਕੋਈ ਮੀਡੀਆ 'ਚ ਨਹੀਂ ਕਹੀ, ਮੈਂ ਕਿਸੇ ਹੋਰ ਜਗ੍ਹਾ ਨਹੀਂ ਕਹੀ, ਮੈਂ ਪਾਰਟੀ ਦੀ ਇੰਟਰਨਲ ਮੀਟਿੰਗ ਜਿੱਥੇ ਐਸਸੀ ਭਾਈਚਾਰੇ ਦੇ ਲੋਕ ਮੌਜੂਦ ਸੀਗੇ, ਦਿੱਲੀਓਂ ਵੀ ਐਸਸੀ ਭਾਈਚਾਰੇ ਦੇ ਜਿਹੜੇ ਪਾਰਟੀ ਦੇ ਵੱਡੇ ਅਹੁਦੇਦਾਰ ਨੇ ਐਸਸੀ ਵਿੰਗ ਦੇ, ਉਹ ਆਏ ਹੋਏ ਸੀ ਤੇ ਮੈਂ ਉੱਥੇ ਗੱਲ ਰੱਖੀ। ਪਰ ਇਹ ਬਾਹਰ ਕਿਵੇਂ ਚਲੀ ਗਈ ਔਰ ਕੌਣ ਮੇਰੀ ਇਮੇਜ ਲਗਾਤਾਰ ਖਰਾਬ ਕਰ ਰਿਹਾ ਔਰ ਕਿਹਦੇ ਕਹਿਣ ਤੇ ਕਰ ਰਿਹਾ, ਇਹ ਨਹੀਂ ਕੋਈ ਗੱਲ ਹੋਈ। ਫਿਰ ਇਸ ਸਾਈਡ ਤੋਂ ਇੱਕ ਸ਼ਖਸ ਖੜਾ ਹੋ ਕੇ ਕੁਝ ਬੋਲਿਆ ਔਰ ਉਸ ਤੋਂ ਬਾਅਦ ਥੋੜੀ ਜਿਹੀ ਤਲਖੀ ਹੋਈ ਉੱਥੇ। ਪਰ ਉਸ ਤੋਂ ਬਾਅਦ ਲਗਾਤਾਰ Charanjit Singh Channi ਉਸ ਮੀਟਿੰਗ 'ਚ ਬੋਲਦੇ ਰਹੇ ਕਿ ਜੀ ਮੈਂ ਪਿਛਲੇ ਕਈ ਦਿਨਾਂ ਤੋਂ ਵੇਖ ਰਿਹਾ, ਲਗਾਤਾਰ ਇੱਕ ਪਰਸੈਪਸ਼ਨ ਬਣਾਈ ਜਾ ਰਹੀ ਹੈ, ਲਗਾਤਾਰ ਇੱਕ ਨੈਰੇਟਿਵ ਬਣਾਈ ਜਾ ਰਿਹਾ ਹੈ, ਜੇ ਮੇਰੇ ਤੋਂ ਕਿਸੇ ਨੂੰ ਇਤਰਾਜ਼ ਹੈ ਤਾਂ ਮੈਂ ਘਰ ਬਹਿ ਜਾਂਦਾ, ਮੈਂ ਘਰ ਬਹਿ ਜਾਂਦਾ। ਉਹ ਨਹੀਂ ਕਿਹਾ ਕਿ ਮੈਂ ਪਾਰਟੀ ਛੱਡ ਦਿੰਨਾ, ਮੈਂ ਸਿਆਸਤ ਛੱਡ ਦਿੰਨਾ, ਜੋ ਇਹ ਦੋ ਲਾਈਨਾਂ ਮੀਡੀਆ ਨੂੰ ਫਲੋਟ ਕੀਤੀਆਂ ਜਾ ਰਹੀਆਂ। ਔਰ ਇਹ ਫਲੋਟ ਕਿਵੇਂ ਕੀਤੀਆਂ ਜਾ ਰਹੀਆਂ ਕਿ ਨਾਲ ਉਹਦਾ ਕਨੈਕਸ਼ਨ ਜੁੜਵਾਇਆ ਜਾ ਰਿਹਾ ਬੀਜੇਪੀ ਦੇ ਆਫਰ ਦੇ ਨਾਲ। ਇਹ ਕੌਣ ਕਰ ਰਿਹਾ? ਕਿ ਭਾਈ ਕੋਈ ਕਹਿੰਦਾ ਕਿ ਚੰਨੀ ਨੇ ਕਿਹਾ ਕਿ ਮੈਂ ਕਾਂਗਰਸ ਹੀ ਛੱਡ ਦਿੰਨਾ, ਕੋਈ ਕਹਿੰਦਾ ਚੰਨੀ ਨੇ ਕਿਹਾ ਮੈਂ ਸਿਆਸਤ ਛੱਡ ਦਿੰਨਾ, ਔਰ ਫਿਰ ਅਗਲੀ ਲਾਈਨ ਬ੍ਰੇਕਿੰਗ ਦੀ ਆ ਜਾਂਦੀ ਹੈ, ਕੁਝ ਦਿਨ ਪਹਿਲਾਂ ਬੀਜੇਪੀ ਨੇ ਦਿੱਤਾ ਸੀ ਆਫਰ। ਇਹ ਕੌਣ ਚਲਵਾ ਰਿਹਾ? ਹੁਣ ਇਹਨੂੰ ਲੈ ਕੇ Charanjit Singh Channi ਨੇ ਹਾਈ ਕਮਾਨ ਅੱਗੇ ਫਿਰ ਤੋਂ ਗੱਲ ਤੋਰਤੀ ਹੈ ਕਿ ਭਾਈ ਇਹਨਾਂ ਬੰਦਿਆਂ ਨੂੰ ਲਗਾਮ ਲਗਾਓ ਜਿਹੜੇ ਪਾਰਟੀ ਦੀ ਇਮੇਜ ਖਰਾਬ ਕਰ ਰਹੇ ਹੈ। ਮੈਂ ਇਹਨਾਂ ਕਿਹਾ ਕਿ ਮੈਂ ਘਰੇ ਬਹਿ ਜਾਂਦਾ, ਫਿਰ ਪਾਰਟੀ ਮੇਰੀ ਜਿੱਥੇ ਡਿਊਟੀ ਲਾਏਗੀ ਮੈਂ ਇਕੱਲਾ ਉਹੀ ਕੰਮ ਕਰ ਲੂੰਗਾ, ਇਹ ਗੱਲ ਕਹੀ ਗਈ। ਪਰ ਇਹਨੂੰ ਤੋੜ ਮਰੋੜ ਕੇ ਜਾਂ ਕਹਿ ਲਓ ਕਿ ਨੈਰੇਟਿਵ ਦੇ ਕੇ ਕੁਝ ਹੋਰ ਕੀਤਾ ਜਾ ਰਿਹਾ ਹੈ। ਪਰ ਸਵਾਲ ਵੱਡਾ ਹੈ ਕਿ ਕਰ ਕੌਣ ਰਿਹਾ, ਕਿਹੜੇ ਵੱਡੇ ਲੀਡਰ ਦੇ ਕਹਿਣ ਤੇ ਸਾਰਾ ਕੁਝ ਹੋ ਰਿਹਾ ਜਿਹੜਾ Charanjit Singh Channi ਨੇ ਉਸ ਮੀਟਿੰਗ 'ਚ ਕਿਹਾ? ਔਰ ਕੀ ਇਹ ਮੰਨਿਆ ਜਾਏ ਕਿ ਐਸੇ ਕਰਕੇ ਕਾਂਗਰਸ ਦਾ ਕਲੇਸ਼ ਖਤਮ ਨਹੀਂ ਹੋ ਰਿਹਾ, ਵੱਧ ਰਿਹਾ, ਔਰ ਕਾਂਗਰਸ ਜਿਹੜੀ ਹੈ ਉਹ ਕਿਤੇ ਨਾ ਕਿਤੇ ਇਸ ਸੱਤਾ ਤੋਂ ਬਾਹਰ ਹੋ ਰਹੀ ਹੈ। ਹੁਣ ਮੈਂ ਇੱਕ ਛੋਟਾ ਜਿਹਾ ਐਗਜ਼ਾਮਪਲ ਤੁਹਾਨੂੰ ਦੇਣਾ ਕਿ ਬਾਹਰ ਕਿਉਂ ਹੋ ਰਹੀ ਹੈ। ਮੈਂ ਬਹੁਤ ਹਲਕਾ ਜਿਹਾ ਜ਼ਿਕਰ ਕਰੂੰਗਾ, ਇੱਕ ਡਿਟੇਲਡ ਰਿਪੋਰਟ ਇਹਦੇ ਬਾਰੇ ਤੁਹਾਡੇ ਨਾਲ ਬਾਅਦ ਚ ਸਾਂਝੀ ਕਰੂੰਗਾ। ਕੱਲ ਇੰਟੈਲੀਜੈਂਸ ਦੇ ਜਾਂ ਸੀਆਈਡੀ ਦੇ ਕੁਝ ਬੰਦਿਆਂ ਨਾਲ ਮੇਰੀ ਗੱਲ ਹੋ ਰਹੀ ਸੀ, ਕਿਉਂਕਿ ਮੈਨੂੰ ਇਹ ਜਾਣਕਾਰੀ ਸੀ ਕਿ ਪਿਛਲੇ ਮਹੀਨੇ 20 ਤਰੀਕ ਦੇ ਆਸ-ਪਾਸ ਉਹਨਾਂ ਨੇ ਇੱਕ ਸਰਵੇ ਸ਼ੁਰੂ ਕੀਤਾ ਜੋ ਸਰਕਾਰ ਕਰਾ ਰਹੀ ਹੈ। ਤੇ ਹੈਰਾਨ ਕਰ ਦੇਣ, ਮੈਂ ਬਾਕੀ ਤੇ ਗੱਲ ਨਹੀਂ ਕਰੂੰਗਾ ਕਿ ਆਮ ਆਦਮੀ ਪਾਰਟੀ ਉੱਥੇ ਉਸ ਸਰਵੇ ਦੇ ਵਿੱਚ ਕਿਉਂ ਦੂਜੇ ਨੰਬਰ ਤੇ ਹੈ, ਪਹਿਲੇ ਨੰਬਰ ਤੇ ਕੌਣ ਹੈ, ਪਰ ਕਾਂਗਰਸ ਤੀਜੇ ਨੰਬਰ ਤੇ ਹੈ। ਕਾਂਗਰਸ ਤੀਜੇ ਨੰਬਰ ਤੇ ਹੈ ਸਿਰਫ ਐਸੇ ਕਲੇਸ਼ ਕਰਕੇ। ਇੰਟੈਲੀਜੈਂਸ ਦਾ ਸਰਵੇ ਜੋ 4 ਫੇਜ਼ਸ ਦੇ ਵਿੱਚ ਹੋਣਾ, 2-2 ਮਹੀਨੇ ਦੇ ਗੈਪ 'ਚ ਇਲੈਕਸ਼ਨ ਤੱਕ, ਪਹਿਲੇ ਫੇਜ਼ ਦਾ ਹੋ ਗਿਆ। ਰਿਪੋਰਟ ਅੱਜ ਸ਼ਾਮ ਨੂੰ ਜਦੋਂ ਮੈਂ ਵੀਡੀਓ ਰਿਕਾਰਡ ਕਰ ਰਿਹਾ ਜਾਂ ਕੱਲ ਸਵੇਰੇ ਯਾਨੀ ਕਿ ਵੀਰਵਾਰ ਨੂੰ ਟੇਬਲ ਤੇ ਪਹੁੰਚ ਜਾਣੀ ਹੈ ਸਰਕਾਰ ਦੇ। ਪਰ ਮੇਰੇ ਨਾਲ ਕੁਝ ਅਫਸਰਾਂ ਦੀ ਜਿਹੜੀ ਰਾਬਤਾ ਹੋਇਆ ਸੀ, ਮੈਂ ਕਿਉਂਕਿ ਮੈਨੂੰ ਪਤਾ ਸੀ ਸਰਵੇ ਹੋ ਰਿਹਾ, ਮੈਂ ਕੱਲ ਉਹਨਾਂ ਤੋਂ ਟੋਲਿਆ ਕਿ ਭਾਈ ਕੀ ਹੋਇਆ ਤੁਹਾਡੇ ਸਰਵੇ ਦਾ, ਤੇ ਉਹਨਾਂ ਨੇ ਦੱਸਿਆ ਭਾਈ ਪਹਿਲੇ ਨੰਬਰ ਤੇ ਆ, ਦੂਜੇ ਤੇ ਆ, ਤੀਜੇ ਤੇ ਕਾਂਗਰਸ।
ਹਾਲਾਂਕਿ ਸਰਕਾਰ ਵੀ ਪਰੇਸ਼ਾਨ ਹੈ ਉਸ ਸਰਵੇ ਤੋਂ ਬਾਅਦ, ਹੋਏਗੀ ਜਦੋਂ ਰਿਪੋਰਟ ਚਲੀ ਜਾਣੀ ਉਹਨਾਂ ਕੋਲ। ਪਰ ਇਹੀ ਵਜ੍ਹਾ ਹੈ ਕਿ Congress party 30 ਸੀਟਾਂ ਤੇ, ਮੈਂ ਹੁਣ ਖੁੱਲ੍ਹ ਕੇ ਹੀ ਕਹਿ ਦਿੰਦਾ, ਸਰਕਾਰ ਦਾ ਸਰਵੇ ਜੋ ਇੰਟਰਨਲੀ ਚੁੱਪਚਾਪ ਕਰਵਾਇਆ ਗਿਆ ਇੰਟੈਲੀਜੈਂਸ ਦੇ ਥਰੂ ਜਾਂ ਸੀਆਈਡੀ ਦੇ ਥਰੂ, 30 ਸੀਟਾਂ ਨੇ ਕਾਂਗਰਸ ਨੂੰ, 30 ਤੋਂ 32। ਹਾਲਾਤ ਦੇਖ ਲਓ, ਮੁੱਖ ਵਿਰੋਧੀ ਪਾਰਟੀ ਹੈ ਔਰ ਇਹਨਾਂ ਕਰਕੇ। ਖੈਰ, ਮਸਲਾ Charanjit Singh Channi ਹੈ, ਮਸਲਾ ਸਰਵੇ ਨਹੀਂ ਹੈ। ਮੈਂ ਕਹਿਣਾ ਇਹਦੇ ਤੇ ਮੈਂ ਡਿਟੇਲਡ ਰਿਪੋਰਟ ਬਾਅਦ ਚ ਤੁਹਾਡੇ ਨਾਲ ਸਾਂਝੀ ਕਰੂੰਗਾ। ਥੋੜਾ ਜਿਹਾ ਉਹ ਪਹੁੰਚ ਜਾਏ ਪਹਿਲੇ ਸਰਕਾਰ ਕੋਲ, ਫਿਰ ਗੱਲ ਕਰਾਂਗੇ ਕਿ ਕਿਹਨੂੰ ਕੀ ਕੀ ਮੁੱਦੇ ਕੀ ਹੈ ਕੀ ਨਹੀਂ, ਉਹ ਤੁਹਾਡੇ ਨਾਲ ਸਾਂਝਾ ਕਰੂੰਗਾ। ਪਰ ਸਵਾਲ ਵੱਡਾ ਹੈ, ਕਾਂਗਰਸ ਦਾ ਕਲੇਸ਼ ਜਿਹੜਾ ਉਹ ਨੁਕਸਾਨ ਬਹੁਤ ਪਹੁੰਚਾ ਰਿਹਾ। ਹਾਲਾਂਕਿ ਹਾਈਕਮਾਨ ਇਹਦੇ ਤੇ ਚੁੱਪ ਕਿਉਂ ਹੈ, ਇਹ ਵੀ ਆਪਣੇ ਆਪ 'ਚ ਵੱਡਾ ਸਵਾਲ ਹੈ। ਕਿ ਹਾਈਕਮਾਨ ਵੱਲੋਂ ਇਹਦੇ ਤੇ ਕੋਈ ਐਕਸ਼ਨ ਲਿਆ ਜਾਣਾ, ਜਾਂ ਇਹ ਕਹਿ ਲਓ ਕਿ ਹਾਈਕਮਾਨ ਨੂੰ ਵੀ ਪਤਾ ਹੈ ਕਿ ਜੇ ਇਸ ਕਲੇਸ਼ ਦੇ ਵਿਚਕਾਰ ਪਵਾਂਗੇ ਤੇ ਕਹਿੰਦੇ ਨੇ ਕਿ ਅੱਗ 'ਚ ਹੱਥ ਪਾਵਾਂਗੇ ਤੇ ਹੱਥ ਆਪਣਾ ਹੀ ਸੜਨਾ। ਪਰ ਸਵਾਲ ਵੱਡਾ ਹੈ ਕਿ ਹੱਥ ਸਾੜੇ ਬਿਨਾਂ ਕੰਮ ਚੱਲਣਾ ਵੀ ਨਹੀਂ। ਪਰ ਖੈਰ, Charanjit Singh Channi ਨੇ ਕੀ ਕੁਝ ਉੱਥੇ ਬੋਲਿਆ, ਉਹ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਲਈ। ਔਰ ਕਾਂਗਰਸ ਦੇ ਬਹੁਤ ਰਿਲਾਇਬਲ ਸੋਰਸਸ ਤੋਂ ਉਸ ਮੀਟਿੰਗ ਦੀ ਜਾਣਕਾਰੀ ਮੇਰੇ ਕੋਲ ਆਈ ਹੈ। ਔਰ ਮੈਂ ਐਸੇ ਕਰਕੇ ਕਿਹਾ ਕਿ ਜਿਹੜੇ ਲੋਕ ਉਹ ਨੈਰੇਟਿਵ, ਉਹ ਪਰਸੈਪਸ਼ਨ ਚੈਨਲਸ ਨੂੰ ਦੇ ਰਹੇ ਹੈ ਜਾਂ ਕਿਸੇ ਥਰੂ ਦਵਾ ਰਹੇ ਹੈ, ਮੈਂ ਕਹਿ ਦੇਣਾ ਚਾਹੁੰਦਾ ਕਿ ਤੁਸੀਂ ਇਸ ਪਾਸੇ ਤੀਜੀ ਲਾਈਨ 'ਚ ਬੈਠੇ ਸੀ, ਜਿਸ ਤੋਂ ਬਾਅਦ ਇਹ ਨੈਰੇਟਿਵ ਬਾਹਰ ਗਿਆ। ਪਰ ਮੈਂ ਵੀ ਇਹ ਜਾਣਕਾਰੀ ਦੇ ਦੇਣਾ, ਸੋਰਸਸ ਇਸ ਲਾਈਨ 'ਚ ਤੀਜੇ ਚੌਥੇ ਨੰਬਰ ਤੇ ਬੈਠੇ ਸੀ। ਇਹ ਹੋਇਆ ਮੀਟਿੰਗ 'ਚ, ਜੋ ਸੋਰਸਸ ਨੇ ਜਾਣਕਾਰੀ ਦਿੱਤੀ ਹੈ। ਤੁਸੀਂ ਦੋ ਕਰੋ, ਪਰ ਕਾਂਗਰਸ ਦਾ ਕਲੇਸ਼ ਨਾ ਵਧਾਓ। ਬਾਕੀ ਤੁਹਾਡੀ ਮਰਜ਼ੀ ਹੈ, ਪਾਰਟੀ ਤੁਹਾਡੀ ਹੈ, ਜੋ ਮਰਜ਼ੀ ਕਰੋ। ਔਰ ਹਾਈਕਮਾਨ ਨੂੰ ਵੀ ਇਹ ਸਾਰਾ ਕੁਝ ਖੈਰ ਪਤਾ ਤੇ ਲੱਗ ਰਿਹਾ ਹੈ। ਪਰ ਸਵਾਲ ਹੈ ਕਿ ਜਦੋਂ ਵੀ ਏਕੇ ਦੀ ਗੱਲ ਹੁੰਦੀ ਹੈ ਕਾਂਗਰਸ ਦੇ ਵਿੱਚ, ਜਦੋਂ ਵੀ ਇਕੱਠੇ ਹੋਣ ਦੀ ਗੱਲ ਹੁੰਦੀ ਹੈ, ਕਲੇਸ਼ ਕਿਉਂ ਪੈਂਦਾ? ਔਰ ਖਾਸ ਤੌਰ ਤੇ ਚਾਹੇ ਬੀਬੀ ਰਜਿੰਦਰ ਕੌਰ ਭੱਠਲ ਦੇ ਬਿਆਨ ਨੂੰ ਲੈ ਕੇ ਬਾਰ-ਬਾਰ ਉਹ ਨੈਰੇਟਿਵ ਦਿੱਤਾ ਗਿਆ ਜਾਂ ਦੇਣ ਦੀ ਕੋਸ਼ਿਸ਼ ਕੀਤੀ ਗਈ। ਔਰ ਮੈਂ ਇੱਕ ਹੋਰ ਜਾਣਕਾਰੀ ਦੇ ਦਾਂ, ਉਸ ਨੈਰੇਟਿਵ ਨੂੰ ਲੈ ਕੇ ਹਾਈਕਮਾਨ ਨੇ ਵੀ ਨੋਟਿਸ ਲਿਆ, ਜਵਾਬ ਵੀ ਮੰਗਿਆ, ਜਵਾਬ ਮਿਲ ਵੀ ਗਿਆ। ਇਹ ਵੀ ਹੁਣ ਸੁਣ ਲਓ ਮੇਰੇ ਤੋਂ, ਹਾਈਕਮਾਨ ਨੇ ਜਵਾਬ ਮੰਗ ਲਿਆ, ਜਿਹਨੇ ਬਿਆਨ ਦਿੱਤਾ ਜਵਾਬ ਮਿਲ ਗਿਆ ਔਰ ਉਸ ਜਵਾਬ ਤੋਂ ਸੈਟੀਸਫਾਈਡ ਹੈ। ਔਰ ਐਸੇ ਕਰਕੇ ਮਾਨਸੇ ਦੀ ਰੈਲੀ 'ਚ ਬੜਕ ਵੀ ਤੁਸੀਂ ਸੁਣ ਲਈ। ਪਰ ਇਸ ਮੀਟਿੰਗ ਦੇ ਵਿੱਚ ਜੋ ਅਹਿਮ ਸੀਗਾ, ਜੋ ਮੇਰੇ ਕੋਲ ਪਰਸੋਂ ਤੋਂ ਜਾਣਕਾਰੀ ਸੀ ਕਿ ਜਿਹੜਾ ਉਹ ਨੌਜਵਾਨ ਟਿਕਟਾਂ ਦੇਣ ਵਾਲਾ ਮਸਲਾ ਸੀ, ਉਹਦੇ ਤੇ ਲੋਕਾਂ ਨੇ ਵਿਰੋਧ ਕਰਨਾ ਪ੍ਰਧਾਨ ਸਾਹਿਬ ਦੇ, ਔਰ ਹੋਇਆ ਵੀ ਵਿਰੋਧ, ਉਹ ਵਿਰੋਧ ਹੋਇਆ ਵੀ। ਪਰ ਸਵਾਲ ਵੱਡਾ ਹੈ ਕਿ ਵਿਰੋਧ ਦੀ ਖਬਰ ਬਾਹਰ ਨਹੀਂ ਆਣੀ ਚਾਹੀਦੀ ਸੀ, ਖਬਰ ਕੁਝ ਹੋਰ ਬਾਹਰ ਜਾਏ ਸੋ that ਕਿ ਸਾਡੇ ਲੀਡਰ ਦੀ ਛਵੀ ਤੇ ਕੋਈ ਆਂਚ ਨਾ ਆਵੇ। ਤੇ ਖਬਰ ਕੋਈ ਹੋਰ ਬਾਹਰ ਗਈ ਕਿ ਜੀ ਚੰਨੀ ਸਾਹਿਬ ਨੇ ਇਹ ਕਹਿਤਾ ਜੀ, ਚੰਨੀ ਸਾਹਿਬ ਤੇ ਜੀ ਪਾਰਟੀ ਛੱਡਣ ਲੱਗੇ, ਸਿਆਸਤ ਛੱਡਣ ਲੱਗੇ, ਲਾਲਾ ਲਾਲਾ ਕੱਲ ਤੋਂ ਲਗਾਤਾਰ ਮੀਡੀਆ ਦੇ ਵਿੱਚ ਹੈ। ਹੁਣ ਘਰੇ ਬਹਿਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਸਿਆਸਤ ਛੱਡ ਦੇ।
ਘਰੇ ਬਹਿਣ ਦਾ ਮਤਲਬ ਇਹ ਹੁੰਦਾ ਕਿ ਬਈ ਤੁਸੀਂ ਕਰ ਲਓ ਆਪਣੇ ਮਨ ਦੀ। ਜੋ ਮੇਰੇ ਕੋਲ ਜਾਣਕਾਰੀ ਹੈ ਕਿ ਇਹ ਹੋਇਆ। ਬਾਕੀ ਕੌਣ ਕਰ ਰਿਹਾ ਪਲੈਨਿੰਗ, ਕਿਹਦੇ ਥਰੂ ਕਰ ਰਿਹਾ ਹੈ, ਕਿਹਦੇ ਤੋਂ ਅੱਗੇ ਇੰਪਲੀਮੈਂਟ ਕਰਾ ਰਿਹਾ ਹੈ, ਇਹ ਮੇਰੇ ਖਿਆਲ ਨਾਲ ਬਹੁਤ ਜਲਦ ਤੱਕ ਵਿਦ ਸਕਰੀਨਸ਼ਾਟਸ ਲੋਕਾਂ ਦੇ ਸਾਹਮਣੇ ਆ ਜਾਏਗਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।